ਹਾਂ, ਸੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਬਹੁਤ ਹੀ ਸਤਿਕਾਰਯੋਗ ਅਸੀਂ ਸਾਡੇ ਪੰਜਾਬ ਹਰਿਆਲੀ ਮਿਸ਼ਨ ਵਣ ਨਰਸਰੀ ਰਾਣੀ ਧੀ ਪੌਦਿਆਂ ਦੀ ਜਿਹੜੀ ਕਿਸਮ ਅਤੇ ਗਿਣਤੀ ਦਾ ਵੇਰਵਾ ਆਪਣੇ ਰਾਣੀ ਧੀ ਦੇ ਵਿੱਚ ਪਹੁੰਚੇ ਹਾਂ, ਜਿੱਥੇ ਕਿ ਸਾਡੀ ਨਰਸਰੀ ਆਲੇ ਦੁਆਲੇ 50 ਪਿੰਡਾਂ ਦੇ ਵਿੱਚ ਮਸ਼ਹੂਰ ਆ, ਜਿੱਥੇ ਕਿ ਲਗਾਤਾਰ 75 ਪ੍ਰਕਾਰ ਦੇ ਜਿਹੜੇ ਬੂਟੇ ਨੇ ਉੱਥੋਂ ਤਿਆਰ ਹੁੰਦੇ ਨੇ। ਸੋ ਅੱਜ ਸਾਡੇ ਸਾਥੀ ਸੱਜਣ ਵੀ ਸਾਰੇ ਆਏ ਹੋਏ ਨੇ ਸਾਡੇ, ਸੋ ਉਹਨਾਂ ਦਾ ਵੀ ਦਿਲ ਦੀਆਂ ਗਹਿਰਾਈਆਂ ਵਿੱਚ ਧੰਨਵਾਦ ਕਰਦੇ ਹਾਂ। ਸੋ ਇਸ ਦੇ ਨਾਲ ਹੀ ਅਸੀਂ ਜਿਹੜੇ ਹਰ ਇੱਕ ਸਾਲ ਅਲੱਗ-ਅਲੱਗ ਪ੍ਰਕਾਰ ਦੇ ਜਿਹੜੇ ਬੂਟੇ ਨੇ ਅਸੀਂ ਲਿਆ ਕੇ ਪਿੰਡਾਂ ਦੇ ਵਿੱਚ ਲਾਉਂਦੇ ਹਾਂ, ਤਾਂ ਕਿ ਜਿਹੜਾ ਵਾਤਾਵਰਨ ਆ ਉਹ ਸ਼ੁੱਧ ਤੇ ਸਾਫ਼ ਦਿਖਾਈ ਦੇਵੇ। ਸੋ ਅੱਜ ਸਾਡੇ ਜਿਹੜੇ ਮੇਨ ਹੈੱਡ ਨੇ ਇੱਥੇ ਨਰਸਰੀ ਦੇ, ਸਰਦਾਰ ਮੁਖਤਿਆਰ ਸਿੰਘ ਜੀ, ਉਹਨਾਂ ਦੀ ਬਦੌਲਤ ਅੱਜ ਅਸੀਂ ਜਿਹੜਾ 160 ਬੂਟਾ ਲਿਜਾ ਰਹੇ ਹਾਂ। ਸੋ ਪਿੰਡਾਂ ਦੇ ਸ਼ਮਸ਼ਾਨ ਘਾਟਾਂ ਦੇ ਵਿੱਚ, ਸਕੂਲਾਂ ਦੇ ਵਿੱਚ ਜਾਂ ਸਮਾਧਾਂ ਦੇ ਜਿੱਥੇ ਵੀ ਸਾਨੂੰ ਲੱਗਦਾ ਜਾਂ ਬੀਹੀਆਂ ਦੇ ਵਿੱਚ, ਜਿਵੇਂ ਕਿ ਜਿੱਥੇ ਕੋਈ ਮਰਿਆ ਹੋਇਆ ਬੂਟਾ ਉੱਥੇ ਵੀ ਲਾਉਣ ਦੀ ਕੋਸ਼ਿਸ਼ ਕਰਾਂਗੇ, ਨਵੀਂ ਜਗ੍ਹਾ 'ਤੇ ਵੀ ਲਾਵਾਂਗੇ। ਸੋ ਆਓ ਰਲ ਮਿਲ ਕੇ ਆਪਾਂ ਸਮਾਜ ਨੂੰ ਸਿਰਜੀਏ, ਉਸ ਵਾਹਿਗੁਰੂ ਅਕਾਲ ਪੁਰਖ ਦਾ, ਉਸ ਕੁਦਰਤ ਦੀ ਦੇਣ ਆ, ਉਹਦਾ ਕਹਿਣਾ ਮੰਨੀਏ। ਸੋ ਆਓ ਰਲ ਮਿਲ ਕੇ ਇੱਕ ਸੰਘਰਸ਼ ਜਿਹੜਾ ਆਪਾਂ ਜਾਰੀ ਰੱਖੀਏ, ਹਰ ਇੱਕ ਸਾਲ ਵੱਧ ਤੋਂ ਵੱਧ ਬੂਟੇ ਲਾਈਏ, ਕਿਉਂਕਿ ਜਿਹੜੇ ਇਹ ਦਰਖਤ ਨੇ, ਇਹ ਬੂਟੇ ਨੇ, ਇਹਨਾਂ ਦੀ ਬਦੌਲਤ ਹੀ ਇਨਸਾਨੀਅਤ ਦੇ ਤੌਰ 'ਤੇ ਆਪਾਂ ਸਮਾਜ ਨੂੰ ਕੁਝ ਦੇ ਸਕੀਏ। ਸੋ ਜਿਹੜਾ ਵਾਤਾਵਰਨ ਆ, ਜਿਹੜੀਆਂ ਬਿਮਾਰੀਆਂ ਚੱਲ ਰਹੀਆਂ ਨੇ ਪੂਰੇ ਭਾਰਤ ਦੇ ਵਿੱਚ ਜਾਂ ਪੂਰੇ ਪੰਜਾਬ ਦੇ ਵਿੱਚ ਲਾ ਲਓ, ਇਹ ਵਾਤਾਵਰਨ ਦੇ ਨਾਲ ਹੀ ਜਿਹੜੀਆਂ ਬਿਮਾਰੀਆਂ ਨੇ ਉਹ ਖਤਮ ਹੋ ਸਕਦੀਆਂ ਨੇ। ਸੋ ਇੱਧਰ ਅਸੀਂ ਗੱਲ ਕਰਦੇ ਹਾਂ ਸਾਡੇ ਬਲਕਾਰ ਬਾਈ ਨਾਲ ਵੀ, ਜਿਵੇਂ ਕਿ ਆਪਾਂ ਨੇ ਪਿਛਲੇ ਸਾਲ ਵੀ ਬਹੁਤ ਸਾਰੀਆਂ ਪਿੰਡਾਂ ਦੇ ਵਿਕਾਸ ਲਈ ਮੈਨੂੰ ਲੱਗਦਾ 20 ਜਾਂ 30 ਪਿੰਡਾਂ ਦੇ ਵਿੱਚ ਤਕਰੀਬਨ ਬੂਟੇ ਲਾਏ ਤੀ। ਤੇ ਬਲਕਾਰ ਜੀ ਨੂੰ ਬੇਨਤੀ ਕਰਦਾ ਇੱਕ ਦੋ ਸ਼ਬਦ ਜ਼ਰੂਰ ਤੁਸੀਂ ਅੱਜ, ਜਿਵੇਂ ਕਿ ਆਪਾਂ 150 ਬੂਟਾ ਜਾਂ 160 ਬੂਟੇ ਲਿਆ ਰਹੇ ਹਾਂ, ਉਹ ਪਿੰਡਾਂ ਦੇ ਵਿਕਾਸ ਲਈ ਕੀ ਕਹਿਣਾ ਚਾਹੋਗੇ, ਉਹ ਵੀ ਤੁਸੀਂ ਸਾਡੇ ਨਾਲ ਜ਼ਰੂਰ ਵਿਚਾਰ ਸਾਂਝੇ ਕਰੋ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਬੜਾ ਧੰਨਵਾਦੀ ਹਾਂ ਮੇਰੇ ਛੋਟੇ ਵੀਰ Sandeep kotti ਜੀ ਦਾ, ਜਿਹਨਾਂ ਦੀ ਬਦੌਲਤ ਅੱਜ ਨਰਸਰੀ ਰਾਣੀ ਧੀ ਆਉਣ ਦਾ ਮੌਕਾ ਮਿਲਿਆ। ਸਾਡੇ ਵੱਡੇ ਵੀਰ ਮੁਖਤਿਆਰ ਜੀ, ਜਿਹੜੇ ਕਿ ਮੇਨ ਅਫਸਰ ਨੇ ਮੌਜੂਦਾ, ਔਰ ਸਾਰਾ ਸਾਰੇ ਸਟਾਫ ਜਿਹੜਾ ਬੂਟਿਆਂ ਨੂੰ ਤਿਆਰ ਕਰਦਾ, ਮੇਨ ਤਾਂ ਇਹਨਾਂ ਬੀਬੀਆਂ ਦਾ ਮੈਂ ਬਹੁਤ ਧੰਨਵਾਦ ਕਰਦਾ, ਜਿਨ੍ਹਾਂ ਨੇ ਇਹ ਪਨੀਰੀ ਤਿਆਰ ਕੀਤੀ ਹੈ, ਤਾਂ ਕਿ ਸਾਡੇ ਪਿੰਡਾਂ ਦੇ ਵਿੱਚ, ਸਾਡੇ ਪਾਰਕਾਂ ਦੇ ਵਿੱਚ, ਸਾਡੇ ਗਲੀ ਮੁਹੱਲਿਆਂ ਦੇ ਵਿੱਚ ਇਹ ਬੂਟੇ ਲੱਗਣ। ਕੋਈ ਬਜ਼ੁਰਗ, ਕੋਈ ਬੱਚਾ ਇਹਦੀ ਥਾਂ 'ਤੇ ਖੇਡੇਗਾ, ਬੈਠੇਗਾ ਤੇ ਗੁਣ ਗਾਏਗਾ ਇਹਨਾਂ ਦੇ। ਅਸੀਂ ਹਰੇਕ ਸਾਲ ਬਹੁਤ ਤਰ੍ਹਾਂ ਦੇ ਬੂਟੇ ਲੈ ਕੇ ਜਾਂਦੇ ਹਾਂ ਔਰ ਥਾਂ ਥਾਂ 'ਤੇ ਵੱਖ ਵੱਖ ਥਾਵਾਂ 'ਤੇ ਲਾਉਂਦੇ ਵੀ ਹਾਂ। ਤੇ ਅੱਜ ਵੀ ਅਸੀਂ ਇੱਕ ਉਪਰਾਲਾ ਸ਼ੁਰੂ ਕੀਤਾ ਹੈ ਵੀ ਅਸੀਂ ਜਿੰਨੇ ਵੀ ਨਾਭੇ ਦੇ ਪਿੰਡ ਨੇ ਜਾਂ ਨਾਭੇ ਦੇ ਯੂਥ ਕਲੱਬ ਬਣਾਏ ਹੋਏ ਨੇ, ਹਰ ਇੱਕ ਯੂਥ ਕਲੱਬ ਨੂੰ, ਪਿੰਡ ਨੂੰ, ਪੰਚਾਇਤ ਨੂੰ ਤੇ ਜਿੰਨੇ ਵੀ ਸਮਾਜ ਸੇਵਕ ਸੰਸਥਾਵਾਂ ਨੇ, ਉਹਨਾਂ ਨੂੰ ਬੇਨਤੀ ਕਰਦੇ ਹਾਂ ਕਿ ਵੱਧ ਤੋਂ ਵੱਧ ਬੂਟੇ ਲਾਓ, ਕਿਉਂਕਿ ਜਿਹੜਾ ਆਉਣ ਵਾਲਾ ਸਮਾਂ ਹੈ ਉਹ ਵਾਤਾਵਰਨ ਦੇ ਸਿਰ 'ਤੇ ਬਣਨਾ। ਅਦਰਵਾਈਜ਼ ਅਸੀਂ ਪ੍ਰਦੂਸ਼ਣ ਦਾ ਇੰਨਾ ਪੈਦਾ ਕਰ ਚੁੱਕੇ ਹਾਂ ਕਿ ਸਾਡੀ ਮੌਤ 24 ਘੰਟੇ ਸਾਡੇ ਸਿਰ 'ਤੇ ਮੰਡਰਾ ਰਹੀ ਹੈ।
ਸੋ ਇਸ ਦੇ ਨਾਲ ਹੀ ਮੈਂ ਸਾਡੇ ਬਹੁਤ ਹੀ ਸਤਿਕਾਰਯੋਗ ਮੁਖਤਿਆਰ ਸਿੰਘ ਨੂੰ ਵੀ ਬੇਨਤੀ ਕਰਦਾ ਕਿ ਤੁਸੀਂ ਜਿਵੇਂ ਕਿ ਪੰਚਾਇਤਾਂ ਨੂੰ ਹਜ਼ਾਰ ਹਜ਼ਾਰ ਬੂਟਾ ਮੁਹੱਈਆ ਕਰਵਾਉਂਦੇ ਹੋ ਜਾਂ ਯੂਥ ਕਲੱਬਾਂ ਨੂੰ ਮੁਹੱਈਆ ਕਰਵਾਉਂਦੇ ਹੋ, ਦੋ ਚਾਰ ਸ਼ਬਦ ਤੁਸੀਂ ਵੀ ਜ਼ਰੂਰ ਸਾਂਝੇ ਕਰੋ ਜੀ ਸਾਡੇ ਨਾਲ ਸਰ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਸਾਰੇ ਇਲਾਕਾ ਨਿਵਾਸੀਆਂ ਨੂੰ ਇਹੀ ਬੇਨਤੀ ਕਰੂੰਗਾ ਕਿ ਵੱਧ ਤੋਂ ਵੱਧ ਬੂਟੇ ਲਗਾਏ ਜਾਣ ਤਾਂ ਜੋ ਆਪ ਸਾਰੇ ਪਿੰਡਾਂ ਨੂੰ ਹਰਿਆ ਭਰਿਆ ਬਣਾਇਆ ਜਾਵੇ। ਧੰਨਵਾਦ।
ਸੋ thank you, ਸ਼ੁਕਰੀਆ, ਮਿਹਰਬਾਨੀ। ਸੋ ਆਓ ਦੋਸਤੋ, ਰਲ ਮਿਲ ਕੇ ਇੱਕ ਸਮਾਜ ਨੂੰ ਸਿਰਜੀਏ। ਸੋ ਜਿਹੜਾ ਪ੍ਰਮਾਤਮਾ ਨੇ ਜਿਹੜੀ ਮਨੁੱਖੀ ਜ਼ਿੰਦਗੀ ਬਖਸ਼ੀ ਆ, ਸੋ ਇਸ ਜ਼ਿੰਦਗੀ ਦੇ ਵਿੱਚ ਆ ਕੇ ਕੁਝ ਨਾ ਕੁਝ ਜਿਹੜਾ ਇਤਿਹਾਸ ਵਿੱਚ ਕੁਝ ਰਚੀਏ, ਕਿਉਂਕਿ ਇਹ ਮਾਲਕ ਦੀਆਂ ਰਚਾਈਆਂ ਖੇਡਾਂ ਨੇ। ਸੋ ਵੱਧ ਤੋਂ ਵੱਧ ਬੂਟੇ ਲਾਉਣ ਦੀ ਕੋਸ਼ਿਸ਼ ਕਰਨੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।